ਅੱਜ ਤੁਹਾਡੇ ਲਈ ਲੈ ਕੇ ਆਏ ਜੀ ਨਵਾਂ ਵਲੌਗ। ਅੱਜ ਅਸੀਂ ਚੱਲੇ ਆਂ ਜੀ ਸ਼ਹਿਰ ਬਟਾਲੇ। ਪਹਿਲਾਂ ਅਸੀਂ ਜਾਵਾਂਗੇ, ਇੱਕ ਛੋਟਾ ਜਿਹਾ ਕੰਮ ਆ, ਉਹ ਪੂਰਾ ਕਰ ਲਈਏ। ਜਾਣਾ ਏ ਜਲੰਧਰ ਰੋਡ ਤੇ ਬਾਅਦ ਚੋਂ ਅਸੀਂ ਜਾਵਾਂਗੇ ਪੇਪਰ ਤੇ ਤੀਲੇ ਲੈਣ ਗੁੱਡਿਆਂ ਲਈ।
ਹੈਂ?
ਲੈ, ਹੈਂ?
ਨਹੀਂ, ਆਹ ਕਿਹੜੀ ਗੱਲ ਏ?
ਇਹ ਕੀ ਗੱਲ ਹੋਈ, ਹੈਂ?
ਇੱਧਰ ਤੇ ਵੇਖ, ਤੇਰੇ ਨਾਲ ਕੋਈ ਗੱਲ ਕਰਨ ਆਏ।
ਇਹ ਬੰਦਿਆਂ ਵਾਲੀ ਗੱਲ ਆ ਕੋਈ? ਹੈਂ? ਤੇਰੇ ਨਾਲ ਇਹ ਗੱਲ ਕਰਨ ਆਏ ਆ ਕਾਦੀਆਂ ਤੋਂ ਬਟਾਲੇ ਤੇਰੇ ਨਾਲ ਗੱਲ। ਕੰਮ ਪੈ ਗਿਆ, ਛੇਤੀ ਫੋਨ ਆ ਗਿਆ, ਜਾਣਾ ਪਿਆ ਹੁਣ। ਓ ਤੀਲੇ ਫੜ, ਤੀਲੇ। ਹਾਂਜੀ ਗਾਇਸ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਘੈਂਟ ਹੋ। ਅੱਜ ਤੁਹਾਡੇ ਲਈ ਲੈ ਕੇ ਆਏ ਜੀ ਨਵਾਂ ਵਲੌਗ। ਅੱਜ ਅਸੀਂ ਚੱਲੇ ਆਂ ਜੀ ਸ਼ਹਿਰ ਬਟਾਲੇ ਤੀਲੇ ਤੇ ਗੁੱਡਿਆਂ ਦਾ ਪੇਪਰ ਲੈਣ। ਮੈਂ ਸੋਚਿਆ ਚਲੋ ਘਰੇ ਬਣਾਉਂਦੇ ਆਂ ਗੁੱਡੇ ਵੱਡੇ, ਤੇ ਬਾਕੀ ਜਾ ਰਹੇ ਆਂ ਜੀ ਹੁਣ ਸ਼ਹਿਰ ਬਟਾਲਾ। ਰਾਹ 'ਚ ਚੇਤਾ ਆਇਆ ਵਲੌਗ ਵੀ ਸ਼ੂਟ ਕਰਨਾ ਵਾ। ਤੇ ਬਾਕੀ ਹੁਣ ਤੁਹਾਨੂੰ ਸ਼ਹਿਰ ਬਟਾਲੇ ਜਾ ਕੇ ਮਿਲਦੇ ਆ ਤੇ ਦੇਖਦੇ ਆ ਕਿਹੜੇ ਕਿਹੜੇ ਰੰਗ ਦੇ ਪੇਪਰ ਲੈਂਦੇ ਆ ਤੇ ਕਿੱਥੋਂ ਮਿਲਦੇ ਆ। ਤੇ ਬਾਕੀ ਵਲੌਗ ਨੂੰ ਐਂਡ ਤੱਕ ਜ਼ਰੂਰ ਵੇਖਿਓ। ਵਲੌਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਆ ਜੀ ਆਪਣਾ ਨਿਊ, ਮਤਲਬ ਚੈਨਲ ਨਿਊ ਬਣਾਇਆ ਵਾ ਆਪਾਂ, ਤੇ ਬਾਕੀ ਸਪੋਰਟ ਜ਼ਰੂਰ ਕਰਿਓ। ਮਿਲਦੇ ਆ ਤੁਹਾਨੂੰ ਸ਼ਹਿਰ ਬਟਾਲਾ ਜਾ ਕੇ। ਚਲੋ ਵੀ ਬਾਬਿਓ, ਪਹੁੰਚ ਗਏ ਜੀ ਸ਼ਹਿਰ ਬਟਾਲੇ। ਪਹਿਲਾਂ ਅਸੀਂ ਜਾਵਾਂਗੇ, ਇੱਕ ਛੋਟਾ ਜਿਹਾ ਕੰਮ ਆ, ਉਹ ਪੂਰਾ ਕਰ ਲਈਏ। ਜਾਣਾ ਏ ਜਲੰਧਰ ਰੋਡ ਤੇ ਬਾਅਦ ਚੋਂ ਅਸੀਂ ਜਾਵਾਂਗੇ ਪੇਪਰ ਤੇ ਤੀਲੇ ਲੈਣ ਗੁੱਡਿਆਂ ਲਈ। ਤੇ ਬਾਕੀ ਨਾਲੇ ਇੱਕ ਹੋਰ ਜਗ੍ਹਾ ਜਾਣਾ ਏ, ਆਪਣੇ ਗੁੱਡੇ ਬਣਵਾਉਣੇ ਦਿੱਤੇ ਸੀ, ਉਹ ਵੇਖਣ ਜਾਣੇ ਆ। ਮਿਲਦੇ ਆ ਉੱਥੇ ਜਾ ਕੇ। ਲੋ ਬਾਬਿਓ, ਪਹਿਲਾਂ ਚੱਲੇ ਆ ਜੀ ਉਹ ਛੋਟਾ ਜਿਹਾ ਕੰਮ ਕਰਨ, ਉਹ ਛੋਟਾ ਜਿਹਾ ਕੰਮ ਕਰ ਲਈਏ, ਫੇਰ ਅਸੀਂ ਜਾਵਾਂਗੇ ਜੀ ਪੇਪਰ ਲੈਣ। ਬਾਕੀ ਭੁੱਖ ਲੱਗੀ ਏ, ਗੁੱਡੇ ਉੱਡਣ ਦੇ ਬਟਾਲੇ ਸ਼ਹਿਰ 'ਚ। ਇਹ ਸ਼ਹਿਰ ਵੱਡਾ, ਇੱਥੇ ਵਾਹਵਾ ਗੁੱਡੇ ਗਾਡੇ ਉੱਡਦੇ ਰਹਿੰਦੇ, ਬਾਕੀ ਨਜ਼ਾਰਾ ਇੱਥੇ ਆਉਂਦਾ ਗੁੱਡੇ ਉਡਾਉਣ ਦਾ। ਬਾਕੀ ਆਹ ਛੋਟਾ ਜਿਹਾ ਪਹਿਲਾਂ ਕੰਮ ਮੁਕਾ ਲਈਏ, ਫੇਰ ਮਿਲਦੇ ਆ ਜੀ ਅੱਗੇ ਜਾ ਕੇ। ਲੋ ਵੀ ਮਿੱਤਰੋ, ਜਿਹੜਾ ਛੋਟਾ ਜਿਹਾ ਕੰਮ ਸੀ ਉਹ ਮੁਕਾਤਾ। ਹੁਣ ਅਸੀਂ ਚੱਲੇ ਆਂ ਜੀ ਪਹਿਲਾਂ ਭੂਆ ਦੇ ਘਰ, ਉੱਥੋਂ ਭੂਆ ਦੇ ਮੁੰਡੇ ਨੂੰ ਪੁੱਛਾਂਗੇ ਪੇਪਰ ਤੇ ਉਹ ਤੀਲੇ ਕਿੱਥੋਂ ਮਿਲਦੇ ਆ, ਤੇ ਫਿਰ ਜਾਂਦੇ ਆਂ ਜੀ ਤੀਲੇ ਤੇ ਪੇਪਰ ਲੈਣ। ਬਾਕੀ ਜੇ ਵਲੌਗ ਵਧੀਆ ਲੱਗਿਆ ਹੋਊਗਾ ਤੇ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਨੂੰ ਫੇਰ ਤੋਂ ਕਹਿਣਾ ਕਿਉਂਕਿ ਨਵਾਂ ਚੈਨਲ ਬਣਾਇਆ ਵਾ, ਸਪੋਰਟ ਕਰਿਓ। ਉਹ ਤੇਰੀ।
ہیں؟
ਲੈ, ਹੈਂ?
ਨਹੀਂ, ਆਹ ਕਿਹੜੀ ਗੱਲ ਏ?
ਇਹ ਕੀ ਗੱਲ ਹੋਈ, ਹੈਂ?
ਇੱਧਰ ਤੇ ਵੇਖ, ਤੇਰੇ ਨਾਲ ਕੋਈ ਗੱਲ ਕਰਨ
ਇਹ ਬੰਦਿਆਂ ਵਾਲੀ ਗੱਲ ਆ ਕੋਈ, ਹੈਂ? ਤੇਰੇ ਨਾਲ ਇਹ ਗੱਲ ਕਰਨ ਆਏ ਆ, ਕਾਦੀਆਂ ਤੋਂ ਬਟਾਲੇ ਤੇਰੇ ਨਾਲ ਗੱਲ ਕਰਨ ਆਏ ਆ।
ਤੇ ਗਾਜਰਾਂ ਖਾਨਾ ਫਿਰਨੇ ਵਾ, ਵੇਚਣ ਵਾਸਤੇ ਰਖੀਆਂ اوتھے۔
ਭਰਾ।
برو، توں وی کھا لا۔ ਆਪਾਂ ਨਹੀਂ ਖਾਂਦੇ।
ਮੇਰੀ ਗੱਲ ਸੁਣ।
ਸਬਜ਼ੀ 'ਚ ਖਾਈ ਦੀਆਂ।
ਉਹ ਪੇਪਰ ਤੇ ਉਹ ਕਿੱਥੋਂ ਮਿਲੂਗੇ ਤੀਲੇ? ਜਿਹੜਾ ਹੈਗਾ ਦੇ ਦੇ। ਲੋ ਜੀ ਬਾਬਿਓ, ਪਹਿਲਾਂ ਆ ਗਿਆ ਜੀ ਭੂਆ ਘਰ, ਮਤਲਬ ਐਡਰੈਸ ਪੁੱਛਣ ਡਏ ਸੀ ਕਿ ਕਿੱਥੋਂ ਤੀਲੇ ਤੂਲੇ ਮਿਲਣੇ ਆ। ਚਾਰ ਕੁ ਤੀਲੇ ਤੇ ਇਹਨੇ ਕੱਢ ਕੇ ਦੇ ਦਿੱਤੇ। ਬਾਕੀ ਗੁੱਡੇ ਵੀ ਉੱਡਦੇ ਪਏ ਆ। ਓਏ ਹੋਏ, ਇੱਥੇ ਵਾਹਵਾ ਗੁੱਡੇ ਉੱਡਦੇ ਆ ਸ਼ਹਿਰ ਬਟਾਲੇ। ਦੋ ਕੁ ਆਪਾਂ ਵੀ ਗੁੱਡੇ ਉਡਾ ਲਈਏ ਤੇ ਫੇਰ ਆਪਾਂ ਚੱਲੀਏ ਫਟਾਫਟ। ਉਹ ਲਿਆਈਂ ਵਿਸ਼ੂ। ਲੈ, ਕੋਈ ਛੋਟਾ ਨਹੀਂ, ਆਹ ਵੀ ਪਾਟਾ ਵਾ। ਚੱਲ ਲੈ ਆ, ਲਿਆ ਲਿਆ ਭਰਾ, ਠੀਕ ਆ, ਜਿਹੜਾ ਵੀ ਹੈਗਾ ਠੀਕ ਆ। ਆ ਲੈ ਉਡਾ ਵਿਕਾਸ ਛੇਤੀ। ਓ ਬਾਬਿਓ, ਓਏ ਹੱਥ ਵਿੱਚ ਆ ਜੀ ਆਪਣਾ ਗੁੱਡਾ। ਓ ਜਾ ਓਏ, ਬੇਇੱਜ਼ਤੀ ਕਰਾਤੀ। ਚਲੋ ਚੱਲੀਏ। ਚੱਲ ਠੀਕ ਆ ਵਿਸ਼ੂ, ਚੱਲੇ ਈ। ਚੰਗਾ ਵਿਸ਼ੂ, ਚੱਲੇ ਈ। ਚੰਗਾ ਮੇਰਾ ਭਰਾ।
ਆਇਓ।
ਲੋ ਬਾਬਿਓ, ਚੱਲੇ ਹੁਣ, ਕੰਮ ਪੈ ਗਿਆ ਛੇਤੀ, ਫੋਨ ਆ ਗਿਆ, ਜਾਣਾ ਪਿਆ ਹੁਣ। ਉਹ ਤੀਲੇ ਫੜ, ਤੀਲੇ। ਆ ਲੈ, ਇਹੋ ਲੈ ਇਹਨੂੰ।
ਤੋੜ ਦੇ ਇਹਨਾਂ ਨੂੰ।
ਉਹ ਨਹੀਂ ਤੋੜਨੇ ਕੀ, ਲੈ ਆ ਚੱਲ।
ਤੇ ਤੀਲੇ ਕੱਲੇ ਕੀ ਕਰਨੇ?
ਓ ਯਾਰ, ਕਰ ਲਾਂਗੇ, ਕੁਛ ਨਾ ਕੁਛ ਹੀ ਕਰਾਂਗੇ। ਚੱਲ ਰਹਿਣ ਦੇ, ਇੱਥੇ ਰੱਖ, ਆਪੇ ਐਤਵਾਰ ਆ ਜਾਣਗੇ।
ਆਹੋ, ਰੱਖ ਦੇ ਇੱਥੇ।
ਓ ਵਿਸ਼ੂ ਓਏ, ਵਿਸ਼ੂ, ਆ ਤੀਲੇ ਰੱਖ ਲੈ, ਐਤਵਾਰ ਲੈ ਜਾਵਾਂਗੇ ਤੇਰੇ ਕੋਲ। ਓ ਐਤਵਾਰ ਲੈ ਜਾਵਾਂਗੇ, ਛੇਤੀ ਹੀ ਸਾਨੂੰ ਜਾਣਾ ਪੈਣਾ ਵਾ। ਚੱਲ ਚੱਲੀਏ। ਓ ਬਾਬੇ, ਥੋੜ੍ਹਾ ਕੁ ਨਾ ਅਰਜੈਂਟ ਕੰਮ ਪੈ ਗਿਆ, ਉਹਦੇ ਕਰਕੇ ਸਾਨੂੰ ਵਾਪਸੀ ਜਾਣਾ ਪੈਣਾ। ਫੋਨ ਆ ਗਿਆ ਸੀ ਘਰੋਂ ਤੇ ਹੁਣ ਆਪਾਂ ਚੱਲੇ ਆ ਜੀ ਵਾਪਸ। ਬਾਕੀ ਤੀਲੇ ਤੇ ਪੇਪਰ ਐਤਵਾਰ ਲਵਾਂਗੇ, ਗੁਸਤਾਖੀ ਮਾਫ। ਬਾਕੀ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਨਾਲ। ਜੇ ਵਲੌਗ ਵਧੀਆ ਲੱਗਿਆ ਹੋਇਆ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹ ਬਸ ਸਿੰਪਲੀ ਇੱਕ ਵਲੌਗ ਹੀ, ਮਤਲਬ ਬਟਾਲੇ ਗਏ ਹਾਂ ਤੇ ਪੇਪਰ ਲੈਣ ਗਏ ਹਾਂ ਆਪਣੇ ਵੱਲੋਂ, ਤੇ ਨਾਲ ਛੋਟਾ ਜਿਹਾ ਕੰਮ ਸੀ, ਉਹ ਕਰਨ ਗਏ ਹਾਂ। ਤੇ ਬਾਕੀ ਅਗਲੀ ਵਾਰ ਥੋੜ੍ਹੀ ਘੱਟ ਕਰਾਵਾਂਗੇ, ਨਾਲੇ ਹਜੇ ਨਵਾਂ ਨਵਾਂ ਸ਼ੁਰੂ ਹੋਇਆ ਹੈ ਤੇ ਸਪੋਰਟ ਥੋੜ੍ਹੀ ਕਰਿਓ। ਤੇ ਬਾਕੀ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਨਾਲ। ਤੇ ਐਤਵਾਰ ਜ਼ਰੂਰ ਆਪਾਂ ਪੇਪਰ ਤੇ ਤੀਲੇ ਲਿਆਵਾਂਗੇ, ਨਾਲੇ ਵੱਡੇ ਗੁੱਡੇ ਉਡਾਵਾਂਗੇ। ਤੁਹਾਨੂੰ ਨਾਲੇ ਦੋ ਗੁੱਡੇ ਵੀ ਦਿਖਾਵਾਂਗੇ ਜਿਹੜੇ ਆਪਾਂ ਬਣਵਾਏ ਆ ਲੋਹੜੀ ਲਈ। ਤੇ ਬਾਕੀ ਮਿਲਦੇ ਆ ਜੀ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਧੰਨਵਾਦ।